ਮੇਲੇ ਦੇ ਵਿੱਚ ਜਿੱਥੇ ਅਸੀਂ ਸ਼ਬਦਾਂ ਦੀ ਗੱਲ ਕਰੀ ਆ, ਕਿਤਾਬਾਂ ਦੀ ਗੱਲ ਕੀਤੀ ਆ ਤੇ ਨਾਲ ਸਿਹਤ ਦੀ ਗੱਲ ਹੋਣੀ ਚਾਹੀਦੀ ਹੈ। ਤੇ ਇੱਥੇ ਅਸੀਂ ਇੱਕ ਸਟਾਲ ਤੇ ਪਹੁੰਚੇ ਹੋਏ ਆ, ਬਾਈ Gurwinder Beeroke ਹੋਰਾਂ ਨੇ ਸਟਾਲ ਲਾਈ ਹੋਈ ਹੈ। ਇਹਦੇ 'ਚ ਕੀ ਕੁਝ ਮਿਲਦਾ ਇਹ ਜਾਣਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸੁਖਨਾਇਬ ਬਾਈ, ਸਵਾਗਤ ਤੁਹਾਡਾ ਬਹੁਤ ਬਹੁਤ।
ਬਹੁਤ ਧੰਨਵਾਦ ਜੀ। ਆਹ ਤੁਹਾਡੇ ਨਾਲ ਜਿਹੜੇ ਮੈਂ ਰਾਗੀ ਵਾਲੇ ਬਿਸਕੁਟ ਆ ਇਹਦਾ ਖਾ ਲਏ, ਖਾ ਕੇ ਦੇਖਿਆ ਪਹਿਲਾਂ, ਤੇ ਹੋਰ ਕੀ ਕੁਛ ਆ ਤੁਹਾਡੇ ਕੋਲੇ ਜਿਹੜਾ ਹਟਵਾਂ?
ਠੀਕ ਹੈ ਬਾਈ। ਹੋਰ ਬਾਈ ਮੇਰੇ ਕੋਲੇ ਇਹ ਬਿਸਕੁਟ ਮਤਲਬ ਰਾਗੀ ਕੋਦਰੇ ਜਿਵੇਂ ਦੋ ਤਿੰਨ ਤਰ੍ਹਾਂ ਦੇ ਤਕਰੀਬਨ ਇਹ ਆ ਗਏ ਤੇ ਨਾਲ ਹੀ ਆਪਾਂ ਇੱਕ ਫਿਰ ਦੇਸੀ ਘਿਓ 'ਚ ਓਟਸ ਦੇ ਬਿਸਕੁਟ ਤਿਆਰ ਕੀਤੇ ਨੇ ਬਾਈ।
ਜੀ। ਹੂੰ ਹੂੰ
ਦੇਸੀ ਘਿਓ ਤੇ ਸ਼ੱਕਰ ਪਲੱਸ ਓਟਸ ਤੇ ਫਿਰ ਅੱਗੇ ਬਾਈ ਇਹ ਇਹਨਾਂ ਦੀਆਂ ਅਲੱਗ-ਅਲੱਗ ਹੀ ਪੈਕਿੰਗਾਂ ਆ ਗਈਆਂ, ਛੋਟੀਆਂ ਵੱਡੀਆਂ ਜਿੰਨੀਆਂ ਵੀ ਮਤਲਬ ਅਲੱਗ-ਅਲੱਗ ਆ ਗਈਆਂ ਹਨਾ।
ਜੀ। ਸਹੀ ਸਹੀ ਸਹੀ।
ਸਾਰੇ ਆਪਣੇ ਕੋਲੇ ਬਾਈ ਜੀ ਅਨਾਜ ਆ ਗਏ, ਕੋਦਰਾ, ਕੰਗਣੀ, ਕੁਟਕੀ, ਸਵਾਂਗ।
ਪਿੰਡ ਵੀ ਮਤਲਬ ਬੈਰੋਕੇ ਵੀਰੋਕੇ।
ਪਿੰਡ ਵੀ ਆਪਣਾ ਨਹੀਂ, ਬੀਰੋ ਕੇ ਬਾਈ, ਪਿੰਡ ਬੀਰੋ ਕੇ ਮਾਨਸਾ 'ਚ ਪੈ ਗਿਆ ਇਹ।
ਹੂੰ ਹੂੰ ਸਹੀ ਹੈ, ਸਹੀ ਹੈ।
ਪਿੰਡ ਦੇ ਨਾਮ ਤੇ ਆਪਾਂ ਮਤਲਬ ਪਿੰਡ ਬੀ ਮਤਲਬ ਇਹਦਾ ਬ੍ਰਾਂਡ ਦਾ ਨਾਮ ਪਾਇਆ ਆਪਾਂ ਨੇ।
ਪਿੰਡਾਂ ਤੋਂ ਹੀ ਪਛਾਣੇ ਜਾਂਦੇ ਹੁੰਦੇ ਆ ਪਿੰਡਾਂ ਦੇ, ਹਨਾ?
ਹਾਂਜੀ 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 ਬਾਈ।
ਤੇ ਇਹ ਹੁਣ ਕਿੰਨੀ ਕੁ ਪਹਿਚਾਣ ਬਣ ਗਈ ਹੈ ਇਹਨਾਂ ਚੀਜ਼ਾਂ ਦੇ ਜ਼ਰੀਏ?
ਪਹਿਚਾਣ ਤਾਂ ਬਾਈ ਜੀ ਜਿਵੇਂ ਹੁਣ ਮੈਂ ਮਤਲਬ ਆਮ ਹੀ ਖੇਤੀਬਾੜੀ ਮੇਲੇ ਜਾਂ ਜਿਹੜੇ ਟ੍ਰੇਡ ਫੇਅਰ ਮੇਲੇ ਹੁੰਦੇ ਨੇ ਜਾਂ ਪੁਸਤਕ ਮੇਲੇ ਹੁੰਦੇ ਨੇ ਹਨਾ, ਉਹਨਾਂ ਤੇ ਤਕਰੀਬਨ ਆਪਣੀ ਸਟਾਲ ਹਰੇਕ ਤੇ ਹੁੰਦੀ ਹੈ ਜਿਹੜੇ ਵਧੀਆ ਮਤਲਬ ਪੰਜਾਬ 'ਚ ਲੱਗਦੇ ਨੇਗੇ, ਤੇ ਉੱਥੋਂ ਹੀ ਆਪਾਂ ਨੂੰ ਪਛਾਣ ਬਹੁਤ ਮਿਲੀ ਹੈ ਬਾਈ।
ਹੂੰ ਹੂੰ
ਜਿਵੇਂ ਅੰਤਰਰਾਸ਼ਟਰੀ ਪੱਧਰ ਤੇ ਇੱਕ ਤਰ੍ਹਾਂ ਦੀ ਪਛਾਣ ਮਿਲ ਗਈ ਬਾਈ ਆਪਾਂ ਨੂੰ।
ਜੀ। ਬਾਈ ਤੁਸੀਂ ਇਸ ਟ੍ਰੈਂਡ ਨੂੰ ਜਿਹੜਾ ਅਪਣਾਇਆ ਹੈ ਤਾਂ ਇਹਦਾ ਕੀ ਸੋਚ ਕੇ ਅਪਣਾਇਆ? ਸਿਰਫ ਮੁਨਾਫਾ ਹੈ ਜਾਂ ਕੋਈ ਹੋਰ ਸੋਚ ਵੀ ਹੈ ਨਾਲ?
ਨਹੀਂ, ਮੁਨਾਫਾ ਨਹੀਂ ਬਾਈ, ਮੁਨਾਫੇ ਤਾਂ ਹਜੇ ਬਾਅਦ 'ਚ ਸ਼ੁਰੂ ਹੋਣੇ ਨੇ ਜਾਂ ਜਦੋਂ ਹੋਣੇ ਨੇ ਹਨਾ, ਕਦੋਂ ਇਹ ਦੇਖੋ ਟਾਈਮ ਦੀ ਬੁੱਕਲ 'ਚ ਪਿਆ ਮਤਲਬ ਇਹ ਹਨਾ।
ਹੂੰ ਸਹੀ ਸਹੀ।
ਪਰ ਇਹ ਹੈ ਮੇਰੇ ਮਨ 'ਚ ਜ਼ਰੂਰ ਸੀਗਾ ਵੀ ਯਾਰ ਆਪਾਂ ਅਲੱਗ ਕਰੀਏ, ਹਟਵਾਂ ਕਰੀਏ, ਆਪਾਂ ਉਹ ਸੱਭਿਆਚਾਰ 'ਚੋਂ ਨਿਕਲੀਏ ਵੀ ਜਿਹੜਾ ਆਪਾਂ ਢੇਰ ਲਾ ਕੇ ਵੇਚਣਾ, ਠੀਕ ਹੈ, ਉਹ ਤੋਂ ਆਪਾਂ ਪੈਕਟਾਂ ਤੇ ਆਈਏ, ਆਪਦਾ ਬ੍ਰਾਂਡ ਬਣਾਈਏ, ਕੋਈ ਨਾਮ ਵੀ ਬਣੇ ਆਪਣਾ, ਚਾਰ ਬੰਦੇ ਜੇ ਆਪਾਂ ਕੁਆਲਿਟੀ ਵੇਚਾਂਗੇ ਤਾਂ ਆਪਾਂ ਮਤਲਬ ਮੇਰੇ ਮਤਲਬ ਇਹ ਮਨ 'ਚ ਹੈਗਾ ਸੀਗਾ।
ਹੂੰ ਹੂੰ ਸਹੀ ਹੈ, ਸਹੀ ਸਹੀ ਹੈ। ਹੁਣ ਰਿਸਪੌਂਸ ਦੀ ਜੇ ਗੱਲ ਹੈ ਤਾਂ ਆਮ ਲੋਕ ਹੈ ਜਿਹੜੇ ਉਹ ਇੱਕ ਵਾਰੀ ਲੈ ਕੇ ਦੂਜੀ ਵਾਰ ਆਉਂਦੇ ਆ ਜਾਂ ਇੱਕ ਵਾਰੀ ਅਗਲਾ ਕਹਿੰਦਾ?
ਹਾਂ, ਰਿਪੀਟ ਬਾਈ, ਰਿਪੀਟ ਹੋਏ ਨੇਗੇ ਬਹੁਤ। ਤਾਂ ਜਿਵੇਂ ਮਤਲਬ ਤਕਰੀਬਨ ਆਪਣੇ ਬਾਹਰਲੀਆਂ ਕੰਟਰੀਆਂ 'ਚ ਵੀ ਬਿਸਕੁਟ ਵਗੈਰਾ ਜਾਂਦੇ ਨੇ, ਉੱਥੇ ਜ਼ਿਆਦਾ ਜਿਹੜਾ ਡਰਾਈਵਰ ਭਾਈਚਾਰਾ ਹੈ ਉਹ ਜ਼ਿਆਦਾ ਮਤਲਬ ਡਿਮਾਂਡ ਰੱਖਦਾ, ਉਹ ਐਂ ਰੱਖਦਾ ਬਈ ਜਿਹੜੇ ਇਹ ਬਿਸਕੁਟ ਨੇ।
ਹੂੰ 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 ਖਸਖਸ ਵਾਲਿਆਂ ਦੀ ਤਾਂ ਨਹੀਂ ਡਿਮਾਂਡ ਰੱਖਦਾ ਵੀ ਬਿਸਕੁਟਾਂ ਦੀ ਮਾੜੀ ਖਸਖਸ ਪਾ ਦਿਆ ਕਰੋ?
ਨਹੀਂ ਬਾਈ, ਉੱਦਾਂ ਦੀ ਨਹੀਂ।
ਹੂੰ
ਵੈਸੇ ਜਿਵੇਂ ਜਿਹੜੇ ਆਪਣੇ ਬਿਸਕੁਟ ਨੇ ਨਾ, ਇਕੱਲੇ ਨਾਮ ਦੇ ਬਿਸਕੁਟ ਨਹੀਂ, ਇਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੈ।
ਹੂੰ
ਮੰਨ ਲਓ ਤਿੰਨ ਜਾਂ ਚਾਰ ਖਾ ਲਏ ਬੰਦਿਆਂ, ਉਹ ਘੰਟਾ ਬੱਧੀ ਜਿਹੜਾ ਮਤਲਬ ਉਹ ਹੁੰਦੇ ਨੇ ਕਿ ਆਪਣਾ ਸਫ਼ਰ 'ਚ ਹੁੰਦੇ ਨੇ ਡਰਾਈਵਰ ਹਨਾ, ਉਹਨਾਂ ਨੂੰ ਬਾਹਲਾ ਲੋੜ ਨਹੀਂ ਪੈਂਦੀ, ਫਿਰ ਭੁੱਖ ਵਗੈਰਾ ਜ਼ਿਆਦਾ ਨਹੀਂ ਲੱਗਦੀ ਇਹਨਾਂ ਨਾਲ।
ਸਹੀ ਸਹੀ। ਹੂੰ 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 ਸਹੀ ਸਹੀ। ਇਹ ਗੁੜ ਵੀ ਪਾਇਆ ਵਾ ਇਹਦੇ ਚ, ਸ਼ੱਕਰ ਪਾਊਡਰ ਹਨਾ, ਜੈਗਰੀ ਪਾਊਡਰ।
ਸ਼ੱਕਰ ਬਾਈ। ਹਾਂਜੀ ਹਾਂਜੀ ਬਾਈ, ਹਾਂਜੀ।
ਓਕੇ। ਸੋ ਚੰਗੀ ਗੱਲ ਹੈ ਜੀ, ਤੁਸੀਂ ਲੈ ਕੇ ਆਏ ਹੋ। ਬਾਜਰਾ ਹੈ?
ਇਹ ਸਾਰੇ ਅਨਾਜ ਆ ਗਏ ਬਾਈ ਜੀ, ਤੇ ਇਹਨਾਂ ਦੀ ਅਗਾਂਹ ਆਟਾ ਆ ਗਿਆ ਤੇ ਹਾਂ, ਮਲਟੀਗ੍ਰੇਨ ਆਟਾ ਵੀ ਹੈਗਾ ਬਾਈ।
ਹੂੰ ਹੂੰ ਮਲਟੀਗ੍ਰੇਨ ਵੀ ਹੈ ਇਹਨਾਂ ਚੋਂ ਜੀ? ਹੂੰ
ਤੇ ਨਾਲ ਹੀ ਆਪਣੇ ਕੋਲੇ ਜਿਵੇਂ ਘਰੇ ਆਪਣੇ 11 21 ਆਪਾਂ ਖੇਤ ਲਾਈ ਹੋਈ ਸੀ ਹਨਾ, ਉਹਦਾ 11 21 ਦਾ ਬਰਾਊਨ ਰਾਈਸ ਤਿਆਰ ਕੀਤਾ ਆਪਾਂ ਨੇ ਬਾਈ।
ਹੂੰ ਹੂੰ ਉਹ ਬੱਲੇ ਬਾਈ, ਤੇ 11 21 ਦਾ ਆਹ ਬਾਈ ਹੋਰੇ 150 ਰੁਪਏ ਨੂੰ ਕਿਲੋ ਵੇਚਦੇ ਆ, ਕਿਲੋ ਹੀ ਆ ਨਾ?
ਹਾਂ, ਬਰਾਊਨ ਰਾਈਸ। ਹਾਂਜੀ ਬਾਈ,
ਆਹੀ ਚੀਜ਼ ਆ, ਆਹੀ ਮਾਰਕੀਟਿੰਗ ਸਾਨੂੰ ਚਾਹੀਦੀ ਆ, ਹਨਾ?
ਇਹ ਬਰਾਊਨ ਰਾਈਸ ਬਾਈ, ਇਹ ਵਾਈਟ ਆ ਗਿਆ ਨਾਲ, ਜਿਵੇਂ ਡਿਮਾਂਡ ਚਾਹੀਦੀ ਹੈ ਮਤਲਬ ਉਵੇਂ ਆਪਾਂ ਦੇ ਦਿੰਦੇ ਆ।
ਹੂੰ ਹੂੰ
ਇਹ ਬਰਾਊਨ ਰਾਈਸ ਬਾਈ, ਇਹ ਮਤਲਬ ਇਹਦਾ ਇੱਕ ਅਲੱਗ ਹੀ ਪ੍ਰੋਸੈਸ ਤਿਆਰ ਕਰਨ ਦਾ ਜੋ ਮਤਲਬ ਬਾਲੀ ਜਲਦੀ।
ਨਹੀਂ, ਮਾਰਕੀਟਿੰਗ ਦਾ ਬਹੁਤ ਵਧੀਆ ਪ੍ਰੋਸੈਸ ਤਿਆਰ ਤਾਂ ਆਪਣੇ ਬੰਦੇ ਕਰ ਲੈਂਦੇ ਆ।
ਠੀਕ ਹੈ ਬਾਈ।
ਤੇ ਇਹ ਵੱਡੀ ਗੱਲ ਆ ਕਿ ਹਨਾ ਤੁਸੀਂ ਵਧੀਆ ਤਰੀਕੇ ਦੇ ਨਾਲ ਜਿਹੜਾ ਮਾਰਕੀਟ 'ਚ ਲਿਆ ਰਹੇ ਹੋ, ਕਿਉਂਕਿ ਤੁਹਾਨੂੰ ਦੇਖ ਕੇ ਹੋਰ ਕਿਸੇ ਨੂੰ ਆਦਤ ਪੈ ਗਈ?
ਹਾਂਜੀ ਹਾਂਜੀ ਬਾਈ, ਹਾਂ, ਆਦਤ ਕੀ ਬਈ, ਮੈਨੂੰ ਜਿਹੜੇ ਬਾਹਰ ਆਪਣੇ ਜਿਵੇਂ ਮਤਲਬ ਮੁੰਡੇ ਬਹੁਤ ਗਏ ਹੋਏ ਨੇ ਨਾ, ਉੱਥੋਂ ਮੈਨੂੰ ਫੋਨ ਬਹੁਤ ਹੁੰਦੇ ਨੇ ਵੀ ਬਈ ਅਸੀਂ ਵੀ ਇਦਾਂ। ਫਿਰ ਮੈਂ ਉਹਨਾਂ ਨੂੰ ਹਮੇਸ਼ਾ ਹੀ ਰੋਕਦਾ ਹੁੰਦਾ ਵੀ ਤੁਸੀਂ 2 ਸਾਲ ਪਹਿਲਾਂ ਆਪਦੇ ਵਾਸਤੇ ਗਰਾਊਂਡ ਤਿਆਰ ਕਰੋ। ਗਰਾਊਂਡ ਦਾ ਮਤਲਬ ਇਹ ਹੈ ਤੁਸੀਂ ਮਾਰਕੀਟ ਦੇਖੋ, ਵਾਚੋ, ਫਿਰ ਤੁਸੀਂ ਜਿਹੜਾ ਆਪਦਾ ਖੇਤ ਹੈ, ਖੇਤ ਦਾ ਥੋੜ੍ਹਾ ਜਿਹਾ ਬਣਾਵਟ ਉਸ ਹਿਸਾਬ ਨਾਲ ਬਣਾਓ ਵੀ ਕੱਲ੍ਹ ਨੂੰ ਆਪਾਂ ਨੂੰ ਮਤਲਬ ਕੁਦਰਤੀ ਖੇਤੀ ਜੇ ਸ਼ੁਰੂ ਕਰਨੀ ਹੈ ਤਾਂ ਆਪਾਂ ਨੂੰ ਦਿੱਕਤਾਂ ਨਾ ਆਉਣ ਜ਼ਿਆਦਾ।
ਸਹੀ ਗੱਲ ਆ, ਸਹੀ।
ਜੇ ਹੁਣ ਨਵੇਂ ਉਹ ਕਈ ਵਾਰੀ ਨਾ ਮੈਨੂੰ ਨਾ ਇੱਥੇ ਵੇਖਦੇ ਨੇ, ਉਹ ਉੱਥੋਂ ਨਹੀਂ ਦੇਖਦੇ ਜਿੱਥੋਂ ਚੱਲੇ ਆ, ਹਨਾ, ਵੀ ਉਹਨਾਂ ਨੂੰ ਹਮੇਸ਼ਾ ਹੀ ਇਹ ਕਹਿੰਦੇ ਆ ਵੀ ਹਾਂ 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 ਬਾਈ।
ਬਿਲਕੁਲ, ਪਤੰਗਾਂ ਉੱਡਦੀਆਂ ਹੀ ਦੇਖਦੇ ਆ, ਡੋਰ ਤਾਂ ਦੇਖਦੇ ਨਹੀਂ ਲੋਕ।
ਤੇ ਬਾਕੀ ਆਪਣੇ ਕੋਲ ਬਈ ਇਹ ਅੱਗੇ ਹੋਰ ਵੀ ਪ੍ਰੋਡਕਟ ਆ ਗਏ ਅਨਾਜਾਂ ਦੀ, ਜਿਵੇਂ ਪਾਸਤਾ, ਪੋਹਾ, ਨੂਡਲਜ਼, ਇਹ ਜਿਹੜੀਆਂ ਆਮ ਕਣਕ ਤੇ ਇਹਦੀਆਂ ਚੌਲਾਂ ਦੀਆਂ ਹੁੰਦੀਆਂ ਨੇ ਆਮ ਮਾਰਕੀਟ 'ਚ, ਇਹ ਕੋਦਰੇ ਤੋਂ ਤਿਆਰ ਨੇ ਬਈ ਆਪਣੇ ਕੋਲ।
ਅੱਛਾ। ਹੂੰ। ਇਹ ਤਾਂ ਹਾਂ, ਬਿਲਕੁਲ ਸਹੀ ਗੱਲ। ਹੂੰ
ਤੇ ਨੂਡਲਜ਼ ਹੋ ਗਈ, ਪਾਸਤਾ, ਆਹ ਪੋਹਾ ਹੋ ਗਿਆ ਬਈ ਕੋਦਰੇ ਦਾ।
ਹੂੰ ਹੂੰ।
ਫਿਰ ਅੱਗੇ ਇਹ ਰਾਗੀ ਦਾ ਪੋਹਾ ਹੋ ਗਿਆ।
ਕੋਦਰੇ ਦਾ ਵੀ ਪੋਹਾ?
ਹਾਂ ਬਾਈ, ਕੋਦਰੇ ਦਾ ਪੋਹਾ।
ਘੈਂਟ ਕੰਮ ਆ ਬਈ ਤੁਹਾਡਾ ਤਾਂ ਯਾਰ।
ਹਾਂ, ਤੇ ਬਾਕੀ ਆਪਦੀ ਹਲਦੀ ਬਈ ਜਿਹੜੀ ਇਹ ਆਪਦੇ ਖੇਤ 'ਚ ਬੀਜ ਕੇ ਫਿਰ ਪ੍ਰੋਸੈਸ ਕਰਾ ਕੇ ਆਪਾਂ ਮਤਲਬ ਇਦਾਂ ਵੇਚ ਰਹੇ ਆ ਇਹ।
ਹੂੰ
ਤੇ ਮੂੰਗੀ ਹੋ ਗਈ, ਥੋੜੀ ਮੂੰਗੀ ਲਾਈ ਸੀ ਐਤਕੀ।
ਹੂੰ।
ਤੇ ਨਾਲ ਬਾਈ ਇਹ ਜਮਾਰ ਦਾ ਪਫ ਹੋ ਗਿਆ, ਜਿਵੇਂ ਨਮਕੀਨ ਭੁਜੀ ਆ ਕਹਿੰਦੇ ਆਪਾਂ, ਹਨਾ।
ਠੀਕ ਠੀਕ ਹੈ। ਹੂੰ ਹੂੰ ਹੂੰ। ਆਥਣ ਵੇਲੇ ਤੇ ਦਿਨੇ ਵੀ ਖਾਧਾ ਜਾਂਦਾ ਜੀ।
ਹਾਂ, ਆਥਣ ਵੇਲੇ ਦੇ ਵੀ ਖਾ ਸਕਦੇ ਆ ਤੇ ਆਥਣ ਵੇਲੇ ਵੀ ਖਾ ਸਕਦੇ ਆ, ਕੋਈ ਗੱਲ ਨਹੀਂ। ਤੇ ਹਾਂ, ਚਾਹ ਵੇਲੇ ਬਾਈ।
ਚਾਹ ਵੇਲੇ ਆਥਣ ਦਾ ਮਤਲਬ ਚਾਹ ਵੇਲੇ ਆ। ਜਿਹੜੇ ਬੰਦੇ ਗਲਤ ਸੋਚਦੇ ਆ ਉਹ ਗਲਤ ਹੀ ਹੋਣਗੇ, ਵੈਸੇ ਉਹ ਸੋਚਦੇ ਸਹੀ ਆ।
ਹਾਂਜੀ ਹਾਂਜੀ ਬਾਈ। ਠੀਕ ਹੈ, ਸ਼ੁਕਰੀਆ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਧੰਨਵਾਦ ਬਾਈ ਜੀ, ਸੋਹਣੇ ਪ੍ਰੋਡਕਟ ਨੇ ਤੁਹਾਡੇ।
ਤੇ ਨੰਬਰ ਕਰ ਦਿਓ ਸ਼ੇਅਰ, ਹਨਾ।
ਹਾਂ ਬਿਲਕੁਲ, ਬੋਲੋ
ਤੇ ਬਾਈ ਜੀ ਕਿਸੇ ਨੂੰ ਵੀ ਮਤਲਬ ਜਿਵੇਂ ਮੈਂ ਨਾ ਇਹਦੀ ਮੇਰੇ ਨਾਲ 50 ਤੋਂ 60 ਕਿਸਾਨ ਜੁੜੇ ਹੋਏ ਨੇਗੇ, ਜਿਵੇਂ ਕੋਦਰਾ ਸਾਰੀ ਇਹਦੀ ਪਨੀਰੀ ਜਾਂ ਬੀਜ ਮੇਥੋਂ ਲੈ ਕੇ ਜਾਂਦੇ ਨੇਗੇ।
ਜੀ।
ਫਿਰ ਉਹਨਾਂ ਦਾ ਕੀ ਹੁੰਦਾ, ਜਿਵੇਂ ਨਵਾਂ ਕਿਸਾਨ ਹੈਗਾ, ਉਹ ਮਤਲਬ ਦੇਖ ਕੇ ਵੀ ਯਾਰ ਆਪਾਂ ਕਿੱਲਾ ਬੀਜ ਲਈਏ। ਮੈਂ ਉਹਨੂੰ ਕਹਿਣਾ ਹੁੰਦਾ ਵੀ ਤੂੰ ਕਨਾਲ ਬੀਜ, ਕਿੱਲਾ ਨਾ ਪੰਗਾ ਲੈ, ਹਨਾ।
ਸਹੀ
ਕਨਾਲ ਦੇ ਵਿੱਚੋਂ ਵੀ ਜਿੰਨਾ ਤੂੰ ਖਾ ਸਕਦਾ ਪਰਿਵਾਰ ਵਾਸਤੇ ਓਨਾ ਰੱਖ। ਦੂਜਾ ਜਿਹਦੇ ਕੋਲ 10 ਕਿੱਲੋ ਹੀ ਬਚਦਾ, ਉਹ ਬਾਏ ਬੈਕ ਮੈਂ ਖਰੀਦ ਲੈਂਦਾ ਉਹਨਾਂ ਤੋਂ, ਨਵਿਆਂ ਤੋਂ ਮਤਲਬ, ਠੀਕ ਹੈ। ਹੌਲੀ ਹੌਲੀ ਚਲੋ ਕਨਾਲ ਤੋਂ 2 ਕਨਾਲਾਂ, 4 ਕਨਾਲਾਂ ਤੇ ਇਦਾਂ ਜਾਣ ਲੱਗੇ ਉਹ।
ਜੀ।
ਤੇ ਕਿਸੇ ਨੂੰ ਮਤਲਬ ਆਪਾਂ ਨਹੀਂ ਇਹ ਕਹਿੰਦੇ ਵੀ ਤੁਸੀਂ 2 ਕਿੱਲੇ ਜਾਂ 4 ਕਿੱਲੇ ਤੋਂ ਲਾ ਲੈ, ਕਿਉਂ ਨਵੇਂ ਅਨਾਜ ਨੇ ਬਈ, ਇਹ ਹੈਗੇ ਪੁਰਾਣੇ ਨੇ ਵੈਸੇ, ਜਿਹੜੇ ਹੁਣ ਮਾਰਕੀਟ 'ਚ ਇੱਕ ਤਰ੍ਹਾਂ ਦੇ ਇਹ ਨਵੇਂ ਨੇ, ਜਿਹੜੇ ਹੁਣ ਲੋਕਾਂ ਮਤਲਬ ਨਵੇਂ ਜਾਗਰੂਕ ਹੋ ਰਹੇ ਨੇ ਲੋਕ ਜਾਂ ਇਹਨਾਂ ਬਾਰੇ ਪਤਾ ਕਰ ਰਹੇ ਨੇਗੇ।
ਸਹੀ।
ਫਿਰ ਉਹ ਜਿਹੜਾ ਨਵਾਂ ਜਿਹੜਾ ਬੰਦਾ ਲਾਉਂਦਾ ਹੈਗਾ ਖੇਤ 'ਚ ਆਪਦੇ, ਉਹਨੂੰ ਦਿੱਕਤਾਂ ਬਹੁਤ ਹੁੰਦੀਆਂ ਨੇ ਕਿ ਉਹਨਾਂ ਦੀ ਮਾਰਕੀਟਿੰਗ ਜ਼ਿਆਦਾ ਹਜੇ ਹੈ ਨਹੀਂ।
ਹੂੰ
ਆਪਣੇ ਜਿਹੜਾ ਆਪਣੇ ਮਾਈਂਡ 'ਚ ਬੜੀ ਹੋਈ ਹੈ ਵੀ ਆਪਾਂ ਢੇਰੀ ਲਾ ਕੇ ਵੇਚਣਾ, ਉਹ ਢੇਰੀ ਲਾ ਕੇ ਵੇਚਣ ਵਾਲਾ ਤਾਂ ਅਨਾਜ ਹੈ ਹੀ ਨਹੀਂ ਇਹ। ਪਹਿਲਾਂ ਤੁਹਾਨੂੰ ਬਕਾਇਦਾ ਬ੍ਰਾਂਡ 'ਚ ਜਾਣਾ ਪਊਗਾ, ਫਿਰ ਪੈਕਟਾਂ 'ਚ, ਫਿਰ ਉਸ ਤੋਂ ਬਾਅਦ ਮਾਰਕੀਟ 'ਚ ਜਾਣਾ ਪਊਗਾ। ਉਹ ਥੋੜ੍ਹਾ ਜਿਹਾ ਮਤਲਬ ਮਿਹਨਤ ਕਰਨੀ ਪੈਂਦੀ ਹੈ। ਤੇ ਬਾਕੀ ਕਿਸੇ ਨੂੰ ਬਈ ਕੋਈ ਪਨੀਰੀ ਵਗੈਰਾ ਚਾਹੀਦੀ ਹੋਵੇ ਜਾਂ ਕਿਸੇ ਨਾਲ ਸਲਾਹ ਲੈਣੀ ਹੋਵੇ, ਸਲਾਹ ਤਾਂ ਖੈਰ ਮੈਂ ਕੀ ਦੇ ਸਕਦਾ, ਵੈਸੇ ਮੇਰੇ ਤੋਂ ਮਤਲਬ ਜਿਹੜੇ ਮੇਰੇ ਤਜਰਬੇ ਖੱਟੇ ਮਿੱਠੇ, ਉਹ ਕਿਸੇ ਨੇ ਮਤਲਬ ਮੇਰੇ ਨਾਲ ਪੁੱਛਣੇ ਹੋਣ, ਮੇਰੇ ਤੋਂ ਅਣਜਾਣ ਨਾ ਹੋਵੇ, ਤਾਂ ਮੈਨੂੰ ਜਦੋਂ ਮਰਜ਼ੀ ਬਾਈ ਫੋਨ ਕਰ ਲਿਓ।
ਹੂੰ।
ਮੇਰਾ ਨੰਬਰ ਹੈ 9417345266, 9417345266 ਬਾਈ।
ਮਿਹਰਬਾਨੀ।
ਸ਼ੁਕਰੀਆ ਬਾਈ।